ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਦੋਸਤ ਵੀਰ ਭਰਾ ਠੀਕ ਹੋਣਗੇ। ਜ਼ਿਕਰੀਆ, ਕੱਲ੍ਹ ਨਾ ਆਪਾਂ ਇੱਕ ਵੀਡੀਓ ਪਾਈ ਸੀ ਜਿਹੜਾ ਨਾ ਸੂਰਜ ਪ੍ਰਕਾਸ਼ ਦੇ ਵਿੱਚ ਨਾ ਮੁਖ਼ਤਲਿਫ ਚੀਜ਼ਾਂ ਬਿਆਨ ਕੀਤੀਆਂ ਗਈਆਂ ਜੋ ਕਿ ਗੁਰੂਆਂ ਦੇ ਖਿਲਾਫ ਨੇ ਤੇ ਗੁਰੂਆਂ ਦੀ ਜ਼ਾਤ ਦੇ ਖਿਲਾਫ ਨੇ ਜਾਂ ਤੋਹੀਨ ਕੀਤੀ ਗਈ। ਤੇ ਬਾਈ ਰਣਜੀਤ Singh ਢੱਡੀਆਂ ਵਾਲੇ ਦੀ ਇਹ ਵੀਡੀਓ ਦੁਬਾਰਾ ਉਹਦਾ ਦੂਸਰਾ ਪਾਰਟ ਆਪਾਂ ਲੈ ਕੇ ਆਏ। ਇਹਦੇ 'ਚ ਉਹ ਕਹਿ ਰਹੇ ਨੇ ਕਿ ਇਹ ਮਾਫੀ ਕਿਉਂ ਨਹੀਂ ਮੰਗਦੇ, ਜਿਹੜੇ ਸੂਰਜ ਪ੍ਰਕਾਸ਼ ਨੂੰ ਪੜ੍ਹਦੇ ਨੇ, ਜਾਂ ਉਹ ਕਹਿੰਦੇ ਉਹ ਇਸ ਗੱਲ ਨੂੰ ਕਿਉਂ ਨਹੀਂ ਕਹਿੰਦੇ ਕਿ ਇਹ ਗਲਤ ਹੈ, ਤੇ ਉਹ ਗਲਤੀਆਂ ਦੀਆਂ ਮਜ਼ੀਦ
ਕੁਝ ਕੁਝ ਚੀਜ਼ਾਂ ਜਾਂ ਕੁਝ ਇਲਜ਼ਾਮ ਲਗਾਏ ਗਏ।
ਹਾਂ, ਤੇ ਉਹ ਮਜ਼ੀਦ ਕੁਝ ਚੀਜ਼ਾਂ ਲੈ ਕੇ ਆਏ ਨੇ ਕਿ ਜਿਨ੍ਹਾਂ ਦੀ ਉਹ ਨਿਸ਼ਾਨਦੇਹੀ ਕਰ ਰਹੇ ਨੇ ਕਿ ਇਹ ਜਿਹੜੀਆਂ ਚੀਜ਼ਾਂ ਨੇ ਇਹ ਗਲਤ ਨੇ ਸੂਰਜ ਪ੍ਰਕਾਸ਼ ਤੇ, ਇਹ ਗੁਰੂ ਗੋਬਿੰਦ Singh ਜੀ ਤੇ ਇੱਕ ਕਿਸਮ ਦੇ ਇਲਜ਼ਾਮ ਲਾਏ ਜਾ ਰਹੇ ਨੇ। ਤੇ ਆਪਾਂ ਹੁਣ ਉਹ ਵੀਡੀਓ ਦੇਖਦੇ ਹਾਂ ਕਿ ਉਹ ਕਿਹੜੀਆਂ ਚੀਜ਼ਾਂ ਦੀ ਨਿਸ਼ਾਨਦੇਹੀ ਕਰ ਰਹੇ, ਤੇ ਉਸ ਤੋਂ ਬਾਅਦ ਗੱਲਬਾਤ ਕਰਾਂਗੇ।
ਆ ਗਾਉਣ ਵਾਲੇ ਗਲਤੀ ਕਰਦੇ ਆ, ਫੱਟ ਨਹੀਂ ਮਾਫੀ ਮੰਗ ਲੈਂਦੇ ਵੀ ਗਲਤੀ ਹੋ ਗਈ। ਆ ਇੱਕ ਗੀਤ ਨਹੀਂ ਚੱਲ ਮੁੰਡੇ ਦਾ ਰੌਲਾ ਪਿਆ ਹੋਇਆ, ਗਾਉਣ ਵਾਲਾ ਜਿਹੜਾ ਕੋਈ ਨੌਜਵਾਨ ਹੈ ਉਹਦਾ ਕਿੰਨਾ ਰੌਲਾ ਪਿਆ। ਕਹਿੰਦੇ ਜੀ ਉਹਨੇ ਗੀਤ ਗਾਤਾ, ਮਾਈ ਭਾਗੋ ਬਾਰੇ ਬੋਲਤਾ, ਤੇ ਸਾਰੇ ਕਹਿੰਦੇ ਨਾ ਮਾਫੀ ਮੰਗ। ਪੰਜ ਸੱਤ ਜਣਿਆਂ ਨੇ ਰੌਲਾ ਪਾਇਆ, ਉਹਨੇ ਦੁਪਹਿਰੇ ਮੈਨੂੰ ਲੱਗਦਾ ਕੱਲ ਬਾਰਾਂ ਕੁ ਵਜੇ ਨੂੰ ਮੰਗ ਲਈ ਸੀ ਮਾਫੀ। ਸਵੇਰੇ ਸ਼ੁਰੂ ਹੋਇਆ, ਛੇ ਘੰਟਿਆਂ 'ਚ ਉਹਨੇ ਮਾਫੀ ਮੰਗ ਲਈ ਵੀ ਮੈਂ ਗਲਤ ਬੋਲਿਆ ਗਿਆ ਮੇਰੇ ਤੋਂ। ਪਰ ਇੱਕ ਗੱਲ ਸੋਚ ਕੇ ਵੇਖੋ, ਉਹਨੇ ਜੋ ਬੋਲਿਆ ਜੋ ਕਿਹਾ ਮਾਈ ਭਾਗੋ ਬਾਰੇ ਵੱਖਰਾ ਚੈਪਟਰ ਹੈ, ਉਹਨੇ ਫੱਟ ਮਾਫੀ ਮੰਗ ਲਈ ਵੀ ਜੇ ਮੇਰੇ ਤੋਂ ਕੁਝ ਗਲਤ ਬੋਲਿਆ ਗਿਆ ਮੈਂ ਮਾਫੀ ਮੰਗਦਾ। ਪਰ ਇਹ ਕੁਆਲਿਟੀ ਇੱਕ ਗਾਉਣ ਵਾਲੇ ਵਿੱਚ ਤੇ ਹੈ ਜਿਹੜਾ ਕਹਿੰਦਾ ਮੈਂ ਮਾਫੀ ਮੰਗਦਾ, ਕਹਿੰਦਾ ਉਹ ਮੈਂ ਮਾਫੀ ਮੰਗਦਾ। ਪਰ ਮੈਂ ਪੰਜ ਅਗਸਤ ਦੋ ਹਜ਼ਾਰ ਸਤਾਰਾਂ ਵਿੱਚ ਦੱਸਿਆ ਸੀ, ਪੰਜ ਅਗਸਤ ਦੋ ਹਜ਼ਾਰ ਸਤਾਰਾਂ ਵਿੱਚ ਗੁਰਦੁਆਰਾ Parmeshar Dwar ਸਾਹਿਬ ਦੀਵਾਨ ਦੇ ਵਿੱਚ ਮੈਂ ਬੋਲਿਆ ਸੀ ਕਿ ਮਾਈ ਭਾਗੋ ਨੂੰ Bhai ਸੰਤੋਖ Singh ਨੇ ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਇਹ ਲਿਖਿਆ ਕਿ ਮਾਈ ਭਾਗੋ ਇੱਕ ਵੀ ਕੱਪੜਾ ਨਹੀਂ ਸੀ, ਬਿਲਕੁਲ ਨਗਨ ਰਹਿੰਦੀ ਸੀ ਗੁਰੂ ਗੋਬਿੰਦ Singh ਨਾਲ। ਸੁਣੋ, ਗਾਉਣ ਵਾਲੇ ਨੇ ਕਿਹਾ ਮਾਫੀ ਮੰਗ ਲਈ, ਪਰ ਇਹ ਕਿਹਨੇ ਕਿਹਾ ਭਲਾ? Bhai ਸੰਤੋਖ Singh ਨੇ, ਜਿਨੇ ਲਿਖਿਆ ਸੂਰਜ ਪ੍ਰਕਾਸ਼ ਗ੍ਰੰਥ। ਉਹ ਗ੍ਰੰਥ ਨੂੰ ਚਾਰ ਚਾਰ ਸਾਲ ਦਸ ਦਸ ਸਾਲ ਲਾ ਕੇ ਸਾਡੇ ਕਥਾਵਾਚਕ ਕਥਾ ਸਿੱਖਦੇ ਐ, ਉਹਦਾ ਰੱਟਾ ਲਾਉਂਦੇ ਐ, ਉਹਦੇ ਅਰਥ ਪੜ੍ਹਦੇ ਐ। ਪਰ ਕਥਾਵਾਚਕ ਪੜ੍ਹ ਲਿਆ ਜਿਨ੍ਹਾਂ ਨੇ, ਇਹ ਕਹਿੰਦੇ ਆ ਜੇ ਸੰਤੋਖ Singh ਨੂੰ ਗਲਤ ਕਹਿ ਫਿਰ ਤੇ ਮੇਰੀ ਕਥਾ ਹੀ ਖਰਾਬ ਹੋ ਜਾਣੀ ਹੈ। ਸੰਤੋਖ Singh ਨੇ ਲਿਖਿਆ, ਸ਼੍ਰੋਮਣੀ ਕਮੇਟੀ ਸੰਤੋਖ Singh ਦਾ ਜਨਮ ਦਿਹਾੜਾ ਮਨਾਉਣ ਕਿੱਥੇ ਲੈ ਜਾਂਦੀ ਹੈ?
ਸ਼ਤਾਬਦੀਆਂ ਮਨਾਉਂਦੇ ਐ ਤੇ ਸੰਤੋਖ Singh ਦੇ ਗ੍ਰੰਥ ਦੇ ਉੱਤੇ, ਸੂਰਜ ਪ੍ਰਕਾਸ਼ ਗ੍ਰੰਥ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਰੁਮਾਲੇ ਵਰਗਾ ਰੁਮਾਲਾ ਵੀ ਪਾਉਂਦੇ ਐ। ਪੀੜਾ ਰੱਖ ਕੇ ਰੁਮਾਲਾ ਪਾ ਕੇ ਐ ਰੱਖਦੇ ਐ ਤੇ ਉਹਦੇ ਵਿੱਚ ਲਿਖਿਆ ਹੈ ਕਿ ਮਾਈ ਭਾਗੋ ਗੁਰੂ ਗੋਬਿੰਦ Singh ਦੇ ਨਾਲ ਨਗਨ ਰਹਿੰਦੀ ਸੀ, ਕੋਈ ਕੱਪੜਾ ਨਹੀਂ ਸੀ ਪਾਉਂਦੀ, ਇੱਕ ਵੀ ਕੱਪੜਾ ਨਹੀਂ ਸੀ ਪਾਉਂਦੀ। ਮੰਨਦੇ ਹੋ ਵੀ ਕਈ ਮਹੀਨੇ ਨਗਨ ਰਹੀ? ਤੁਸੀਂ ਮੰਨਦੇ ਹੋ ਕਿ ਮਾਈ ਭਾਗੋ ਨਗਨ ਹੋਊ ਕੱਪੜਿਆਂ ਤੋਂ ਬਿਨਾਂ ਹੀ? ਬੋਲੋ। ਤੇ ਇਹ ਸਾਡੇ ਜਿਹੜੇ ਆਗੂ ਹੈ, ਕਥਾਵਾਚਕ ਹੈ, ਜਿਹੜੇ ਸੰਤੋਖ Singh ਨੂੰ ਪ੍ਰਮੋਟ ਕਰਦੇ ਆ, ਮਾਫੀ ਕਿੱਦੇ ਮੰਗਣਗੇ? ਇਹ ਯੂਨੀਕਨੈਸ ਹੈ। ਜਿੰਨੀ ਆਕੜ, ਜਿੰਨਾ ਹੰਕਾਰ ਅੱਜ ਸਾਡੇ Dharmik ਹੋਣ ਵਾਲਿਆਂ ਵਿੱਚ ਹੈ, ਸਾਡੇ ਵਰਗੇ ਬੰਦੇ ਬਾਣਾ ਪਾ ਕੇ ਕਹਿੰਦੇ ਤੁਸੀਂ ਕੀ ਚੀਜ਼ ਹੈ, ਇਹਨਾਂ 'ਚ ਇੱਕ ਇੱਕ ਦਾੜੀ ਕੱਟੀ ਵਾਲਾ ਬੰਦਾ ਫੱਟ ਕਹਿ ਦਿੰਦਾ ਮੇਰੇ ਤੋਂ ਗਲਤੀ ਹੋ ਗਈ, ਡਰਿਆ ਹੋਇਆ ਹੈ। ਆ ਇੱਥੇ ਸ਼ਰਾਬੀ ਕਈ ਵੀਰ ਬੈਠੇ ਹੋਣਗੇ, ਜਦੋਂ ਮੈਂ ਇੱਥੇ ਗੱਲ ਕਰਦਾ ਹੁੰਨਾ ਨਾ, ਨਾਲ ਵਾਲੇ ਕੂਹਣੀਆਂ ਮਾਰਦੇ ਆ, ਐ ਐ ਨੀਵਾਂ ਜਿਹਾ ਪਾ ਲਵੇ, ਚੱਲ ਕੋਈ ਗੱਲ ਨਹੀਂ ਯਾਰ ਪੀਂਦੇ ਆ, ਗਲਤੀ ਹੈ, ਗਲਤੀ ਮੰਨਦੇ ਆ। ਆ ਸਾਡੇ ਵਾਲਿਆਂ ਨੂੰ ਕਹਿ ਕੇ ਵੇਖ ਲਓ, ਆ ਭੰਗ ਘੋਟਦਾ ਫਿਰਦਾ ਸਲੋਤਰ ਲੈ ਕੇ ਤੇਰੇ ਮਗਰ ਪੈ ਜੂ, ਤੂੰ ਹੁੰਨਾ ਕੌਣ ਆ ਮੈਨੂੰ ਇਹ ਕਹਿਣ ਵਾਲਾ, ਤੂੰ ਮੈਨੂੰ ਕਿਵੇਂ ਕਹਿ ਭੰਗ ਪੀਣੀ ਗਲਤ ਹੈ? ਸਾਡੇ ਵਾਲਿਆਂ ਨੂੰ ਕਹਿ ਕੇ ਵੇਖੋ ਗਲਤ ਹੈ। Gurbani ਦੇ ਵਿੱਚ ਲਿਖਿਆ ਹੈ, ਕੁਲਹਾਂ ਦਿੰਦੇ ਬਾਵਲੇ ਲੈਂਦੇ ਵੱਡੇ ਨਲੱਜ, ਸਿਰੇ ਦੇ ਬੇਸ਼ਰਮ ਨੇ ਗੱਦੀਆਂ ਦੇਣ ਵਾਲੇ ਤੇ ਗੱਦੀਆਂ ਲੈਣ ਵਾਲੇ। ਕੁਲਹਾਂ ਦਿੰਦੇ ਬਾਵਲੇ ਗੱਦੀਆਂ ਦੇਣ ਵਾਲੇ ਕਮਲੇ, ਤੇ ਪੱਗਾਂ ਗੱਦੀਆਂ ਲੈਣ ਵਾਲੇ ਨਲੱਜ, ਗੱਦੀਆਂ ਲੈਣ ਵਾਲੇ ਬੇਸ਼ਰਮ। ਕੁਲਹਾਂ ਦਿੰਦੇ ਬਾਵਲੇ ਲੈਂਦੇ ਵੱਡੇ ਨਲੱਜ, ਚੂਹਾ ਖੱਡ ਨਾ ਮਾਵਈ ਤਿੱਕਲ ਬੰਨੈ ਛੱਜ। ਤੇ ਦੇਣ ਦਵਾਈ ਸੇ ਮਰਹਿ ਜਿਨ ਕੋ ਦੇਣ ਸੇ ਜਾਹੇ। ਕਹਿੰਦੇ ਇਦਾਂ ਜਦੋਂ ਆਸ਼ੀਰਵਾਦ ਦਿੰਦੇ ਆ ਨਾ, ਲੈ ਤੇਰਾ ਕੰਮ ਬਣ ਜੂ, ਜਾ ਤੇਰਾ ਕੰਮ ਬਣ ਜੂ, ਕਹਿੰਦੇ ਇਹ ਜ਼ਮੀਰ ਦੀ ਮੌਤ ਮਰੇ ਹੋਏ ਲੋਕ ਹੁੰਦੇ ਆ। Gurbani ਕਹਿੰਦੀ ਇਹ ਗੱਲ, ਪਰ ਸਾਡੇ ਵਾਲੇ ਬੰਦੇ ਕਰਦੇ ਗੁੱਸਾ ਕਿਸੇ ਗੱਲ ਦਾ। ਤੇ ਮੈਂ ਕਹਿੰਦਾ ਇੱਕ ਬੰਦਾ ਫੱਟ ਮਾਫੀ ਮੰਗ ਲੈਂਦਾ, ਅੱਜ ਕੋਈ ਸ਼ਰਾਬੀ ਸ਼ਰਾਬ ਪੀਣ ਵਾਲਾ ਹੋਵੇ ਉਹਦੀ ਕਹਿਣ ਦਾ ਗਲਤੀ ਹੋ ਗਈ, ਉਹਦੀ ਮਾਫੀ ਮੰਗ ਲੈਂਦੇ ਐ, ਪਰ ਸਾਡੇ ਬੰਦੇ ਕਦੋਂ ਮੰਗਣਗੇ? ਉਹਨਾਂ ਵਿੱਚ ਇਹ ਚੀਜ਼ ਕਿਉਂ ਨਹੀਂ? ਸੰਤੋਖ Singh ਨੇ, ਭਾਈ ਸੰਤੋਖ Singh ਨੇ ਲਿਖਿਆ ਤੇ ਰੁਮਾਲਾ ਪਾਇਆ ਹੁੰਦਾ ਜੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ। ਉਸੇ ਗ੍ਰੰਥ ਦੇ ਵਿੱਚ ਲਿਖਿਆ ਗੁਰੂ ਗੋਬਿੰਦ Singh ਨੇ ਜਦੋਂ Bhai ਬਚਿੱਤਰ Singh ਨੂੰ ਹਾਥੀ ਮੱਥੇ 'ਚ ਨਾਗਨੀ ਮਾਰਨ ਲਈ ਭੇਜਿਆ ਸੀ, ਨਾਗਨੀ ਮਾਰਨ ਲਈ ਭੇਜਿਆ, ਕਹਿੰਦੇ ਫੇਰ ਕਹਿੰਦੇ ਪੰਜ ਪੰਜ ਮਾਸੇ ਫੀਮ, ਪੰਜ ਮਾਸੇ ਫੀਮ ਮਹਾਰਾਜ ਨੇ ਆਪਣੇ ਵਾਲੀ ਡੱਬੀ ਚੋਂ ਕੱਢ ਕੇ ਦਿੱਤੀ, ਕਹਿੰਦੇ ਜਾ ਹਾਥੀ ਨਾਲ ਮੁਕਾਬਲਾ ਕਰਕੇ ਆ। ਇਹ ਉਹਦੇ 'ਚ ਲਿਖਿਆ। ਮੈਂ ਸਟੇਜ ਤੇ ਦੱਸਤਾ, ਮੇਰੇ ਵਿਰੁੱਧ ਉਦੋਂ ਦੇ ਹੀ ਲੱਗੇ ਹੋਏ, ਇਹ ਇਤਿਹਾਸ ਦੇ ਵਿਰੁੱਧ ਬੋਲਦਾ। ਯਾਰ ਤੁਹਾਡੇ ਗ੍ਰੰਥ 'ਚ ਲਿਖਿਆ ਹੈ, ਗੁਰੂ ਸਾਹਿਬ ਨੂੰ ਅਮਲੀ ਤੁਸੀਂ ਬਣਾਤਾ, ਗੁਰੂ ਸਾਹਿਬ ਨੂੰ ਨਸ਼ੇੜੀ ਤੁਸੀਂ ਬਣਾਤਾ, ਗੁਰੂ ਸਾਹਿਬ ਨੂੰ ਦੇਵੀਆਂ ਨੂੰ ਪੂਜਣ ਵਾਲੇ ਤੁਸੀਂ ਬਣਾਤਾ। ਤੇ ਗੁਰੂ ਸਾਹਿਬ ਦੇ ਨਾਲ ਇੱਕ ਤੇ ਖਾਂਦੇ ਸੀ ਫੀਮ, ਤੇ ਕਈ ਮਹੀਨੇ ਇੱਕ ਔਰਤ ਰਹਿੰਦੀ ਹੈ ਜਿਹੜੀ ਕੱਪੜਾ ਹੀ ਨਹੀਂ ਪਾਉਂਦੀ ਕੋਈ, ਤੇ ਸਾਨੂੰ ਕਹੀ ਜਾਂਦੇ ਆ ਇਤਿਹਾਸ ਨਹੀਂ ਮੰਨਦੇ। ਇਹੋ ਜਿਹਾ ਇਤਿਹਾਸ ਕਿਵੇਂ ਮੰਨ ਲਈਏ? ਮੰਨਿਆ ਜਾ ਸਕਦਾ? ਬੋਲੋ, ਇਹ ਇਤਿਹਾਸ ਮੰਨ ਸਕਦੇ ਹੋ ਤੁਸੀਂ? ਕਿਵੇਂ ਮੰਨ ਲੂ ਬੰਦਾ? ਮਾਈ ਭਾਗੋ ਵਰਗੀ ਔਰਤ ਜਿਹਨੇ ਕਿੰਨੇ ਸਾਲ ਗੁਰੂ ਸਾਹਿਬ ਦੀ ਸੇਵਾ ਕੀਤੀ ਹੈ, ਉਹ ਆ ਕੇ ਜੂਝਦੀ ਰਹੀ ਹੈ, ਜੂਝਣ ਵਾਲੀ ਨੂੰ ਇਹਨਾਂ ਨੇ ਬਣਾਤਾ, ਕਹਿੰਦੇ ਕੱਪੜਿਆਂ ਤੋਂ ਬਿਨਾਂ ਹੀ ਰਹਿੰਦੀ ਸੀ। ਸੰਤੋਖ Singh ਦੀਆਂ ਲਿਖੀਆਂ ਲਾਈਨਾਂ ਇੱਕ ਵਾਰ ਸੁਣ ਲਓ। ਬੜੇ ਬੰਦੇ ਕਹਿੰਦੇ ਐਵੇਂ ਹੀ ਕਹਿ ਦਿੱਤਾ, ਲਿਖਿਆ ਤੇ ਹੈ ਨਹੀਂ ਕਿਤੇ ਲਿਖਿਆ, ਸੁਣ ਲਓ, ਸੁਣਾ ਦਿੰਨਾ। ਅਬ ਚਾਰ ਲਾਈਨਾਂ ਇਕੱਠੀਆਂ। ਮੁਕਤਸਰ ਕਹਿੰਦੇ ਜਦੋਂ ਗੁਰੂ ਗੋਬਿੰਦ Singh ਗਏ, ਸੰਤੋਖ Singh ਜੀ ਦੀ ਇਹ ਕਥਾ ਕਰਦੇ ਨੇ, ਇਹ ਇਸ ਐਂ ਉੱਤੋਂ ਲੰਘਾ ਜਾਂਦੇ ਨੇ ਵੀ ਚੱਲ ਨਾ ਹੀ ਪੜੋ, ਨਾ ਦੱਸੋ, ਹੈ ਵਿੱਚ ਸਾਰਾ ਕੁਝ ਲਿਖਿਆ। ਲਓ ਸੁਣਿਓ ਇੱਕ ਵਾਰ।
ਮਿਲੀ ਮੁਕਤਸਰ ਭਾਗੋ ਮਾਈ,
ਮਾਈ ਭਾਗੋ ਗੁਰੂ ਗੋਬਿੰਦ Singh ਨੂੰ ਮਿਲੀ ਮੁਕਤਸਰ। ਪੜੋ।
ਵਧੀ ਪ੍ਰੀਤ ਗੁਰ ਮਹਿ ਅਧਿਕਾਈ।
ਗੁਰੂ ਸਾਹਿਬ ਨਾਲ ਪਿਆਰ ਬਹੁਤ ਪੈ ਗਿਆ, ਪ੍ਰੀਤ ਵੱਧ ਗਈ ਤੇ ਜ਼ਿਆਦਾ ਵੱਧ ਗਈ। ਵੱਧ ਕੇ ਫਿਰ ਕੀ ਕੀਤਾ? ਹਾਂਜੀ,
ਰਹਿਬੇ ਲਗੀ ਦਿਗੰਬਰ ਸੋਈ।
ਦਿਗੰਬਰ ਕਹਿੰਦੇ ਨੇ ਕੱਪੜਿਆਂ ਤੋਂ ਬਿਨਾਂ ਰਹਿਣ ਵਾਲਿਆਂ ਨੂੰ, ਜਿਹੜੇ ਨਗਨ ਰਹਿੰਦੇ ਨੇ। ਦਿਗੰਬਰ ਹੋ ਗਈ, ਕਹਿੰਦੇ ਕੱਪੜੇ ਲਾਹ ਤੇ ਸਾਰੇ। ਫਿਰ ਪੜੋ ਦੁਬਾਰਾ।
ਰਹਿਬੇ ਲਗੀ ਦਿਗੰਬਰ ਸੋਈ, ਲਾਜ ਕਾਨ ਲੋਕਨ ਕੀ ਖੋਈ।
ਕਹਿੰਦੇ ਲੋਕਾਂ ਦੀ ਸ਼ਰਮ ਲਾਹ ਕੇ ਤੇ ਮਾਈ ਭਾਗੋ ਨੇ ਕਹਿੰਦੇ ਸਾਰੇ ਕੱਪੜੇ ਲਾਹ ਕੇ ਤੇ ਦਿਗੰਬਰ ਰਹਿਣ ਲੱਗ ਗਈ। ਮੰਨਦੇ ਹੋ ਇਹ ਗੱਲ? ਗੁਰੂ ਨਾਨਕ ਪਾਤਸ਼ਾਹ ਤੇ ਕਹਿੰਦੇ ਨੇ ਬਸਤਰ ਨਾ ਪਹਿਰੇ ਅਹਨਸ ਕਹਿਰੇ, ਮੌਨ ਵਿਗੂਤਾ ਕਿਉ ਜਾਗੈ ਗੁਰ ਬਿਨ ਸੂਤਾ, ਪੱਗ ਪਤਾਣਾ ਆਪਣਾ ਕੀਆ ਕਮਾਣਾ, ਅਲਮਲ ਖਾਈ ਸਿਰ ਛਾਈ ਪਾਈ, ਮੂਰਖ ਅੰਧੇ ਪਤ ਗਵਾਈ।
ਪਤ ਗਵਾਈ।
ਗੁਰੂ ਨਾਨਕ ਪਾਤਸ਼ਾਹ ਕਹਿੰਦੇ ਕੱਪੜੇ ਲਾਹਣ ਵਾਲਾ ਮੂਰਖ ਹੈ, ਜਿਹੜਾ ਕੱਪੜੇ ਲਾਹ ਲਵੇ। ਇਹ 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 ਕਿੱਧਰ ਦਾ ਧਰਮ ਹੈ? ਇਹ ਕਿੱਧਰ ਦਾ ਸਾਧਪੁਣਾ ਹੈ? ਤੇ ਤੁਹਾਨੂੰ ਲੱਗਦਾ ਵੀ ਜੇ ਗੁਰੂ ਨਾਨਕ ਪਾਤਸ਼ਾਹ ਤੇ ਬਾਣੀ ਚ ਐ ਕਹਿੰਦੇ ਐ ਤੇ ਮਾਈ ਭਾਗੋ ਬਿਨਾਂ ਕੱਪੜਿਆਂ ਤੋਂ ਰਹਿੰਦੀ ਹੋਊ?
ਇੱਕ ਵੀ ਕੱਪੜਾ ਨਹੀਂ ਸੀ ਪਾਉਂਦੀ। ਦੁਬਾਰਾ ਇੱਕ ਵਾਰ ਫਿਰ ਸੁਣੋ, ਚਾਰੇ ਪੰਕਤੀਆਂ ਇਕੱਠੀਆਂ ਹੀ ਕਰ ਲਓ।
ਮਿਲੀ ਮੁਕਤ ਸਰ ਭਾਗੋ ਮਾਈ, ਵਧੀ ਪ੍ਰੀਤ ਗੁਰ ਮਹਿ ਅਧਿਕਾਈ। ਰਹਿ ਬੇਲਗੀ ਦਿਗੰਬਰ ਸੋਈ, ਲਾਜ ਕਾਨ ਲੋਕਨ ਕੀ ਖੋਈ। ਕਥਾ ਵੇਦ ਮਹਿ ਜਿਸ ਕੀ ਅਹੈ, ਨਾਮ ਗਾਰਗੀ ਨਗਨ ਸੁਰ ਹੈ। ਪਰਮਹੰਸਨੀ ਬੜ ਅਵਧੂਤਾ, ਤਿਸ ਭਾਗੋ ਗੁਰ ਢਿਗ ਅਵਧੂਤਾ।
ਕਹਿੰਦੇ ਪਰਮਹੰਸਣੀ ਬਣ ਗਈ, ਕੱਪੜੇ ਲਾਹਤੇ ਸਾਰੇ, ਬਿਲਕੁਲ ਨਗਨ ਹੋ ਗਈ। ਕਿਵੇਂ ਮੰਨ ਸਕਦੇ ਹਾਂ ਅਸੀਂ? ਪਰ ਇਹਨਾਂ ਨੇ ਆ ਹੁਣ ਇੱਕ ਗੱਲ ਦੇਖੋ ਭਲਾ, ਆ ਲਾਈਨਾਂ ਐ ਨਹੀਂ ਜਿਵੇਂ ਬਾਣੀ ਗਾ ਰਹੇ ਹੁੰਦੇ ਆ, ਸਵਾਦ ਜਿਹਾ ਐ ਨਹੀਂ ਆਉਂਦਾ। ਆਹ ਪੰਗਾ ਹੈ, ਗੱਲ ਵਿੱਚ ਨਗਨ ਰਹਿਣ ਦੀ ਹੋ ਰਹੀ ਹੈ, ਪਰ ਸਟਾਈਲ ਇਦਾਂ ਹੈ ਜਿਵੇਂ Gurbani ਹੋਵੇ, ਤਰੀਕਾ ਇਦਾਂ ਹੈ ਜਿਹਦੇ ਕਰਕੇ ਭੁਲੇਖਾ ਪੈ ਜਾਂਦਾ। ਆ ਵੇਖੋ, ਐ ਲੱਗਦਾ ਵੀ ਕਥਾ ਹੋ ਰਹੀ ਹੈ ਤੇ ਚੁੱਪ ਕਰਕੇ ਸੁਣੀ ਚੱਲੀਏ ਅੱਖਾਂ ਬੰਦ ਕਰਕੇ, ਪਰ ਸੋਚ ਕੇ ਵੇਖੋ ਵੀ ਲਿਖਿਆ ਕੀ ਹੈ ਇਹਦੇ ਵਿੱਚ। ਅੱਜ ਇੱਕ ਗਾਉਣ ਵਾਲਾ ਲਿਖਦਾ ਹੈ, ਉਹ ਮਾਫੀ ਮੰਗ ਲੈਂਦਾ, ਮੇਰੇ ਤੋਂ ਗਲਤੀ ਹੋ ਗਈ ਕਹਿ ਦਿੰਦਾ, ਪਰ ਜਿੱਥੇ ਆਹ ਕੁਝ ਲਿਖਿਆ ਹੈ ਉਹਦੇ ਤੇ ਰੁਮਾਲੇ ਪਾ ਪਾ ਕੇ ਰੱਖਦੇ ਆ। ਤੇ ਜੇ ਉਹਨਾਂ ਗ੍ਰੰਥਾਂ ਬਾਰੇ ਕੋਈ ਗੱਲ ਕਰ ਦਵੇ ਸਟੇਜ ਤੇ ਵੀ ਆਹ ਗੱਲ ਲਿਖੀ ਹੈ, ਫਿਰ ਕਹਿੰਦੇ ਜੀ ਇਹ ਵੈਰੀ ਹੈ ਸਾਡੇ ਪੰਥ ਤੇ, ਸਾਡਾ ਇਤਿਹਾਸ ਵਿਗਾੜਦੇ ਆ, ਕਿਉਂਕਿ ਇਹ ਇਦਾਂ ਦੇ ਇਤਿਹਾਸ ਰੱਖਣੇ ਚਾਹੁੰਦੇ ਆ, ਇਹ ਵਿਗਾੜਨਾ ਨਹੀਂ ਚਾਹੁੰਦੇ, ਇਹ ਇਤਿਹਾਸ ਸਾਂਭ ਕੇ ਰੱਖਣੇ ਚਾਹੁੰਦੇ ਆ ਜਿਹਦੇ ਵਿੱਚ ਗੁਰੂ ਸਾਹਿਬ ਨੂੰ ਭੰਗ ਪੀਤੇ ਵਿਖਾਇਆ ਜਾਵੇ, ਗੁਰੂ ਸਾਹਿਬ ਨੂੰ ਨਸ਼ੇ ਕਰਦੇ ਵਿਖਾਇਆ ਜਾਵੇ। ਇੱਥੇ ਤੱਕ ਵੀ ਸਾਡਿਆਂ ਗ੍ਰੰਥਾਂ 'ਚ ਲਿਖਿਆ ਗੁਰੂ ਹਰਿ ਰਾਏ ਸਾਹਿਬ ਦੇ ਅੱਠ ਵਿਆਹ, ਅੱਠ ਵਿਆਹ ਲਿਖਿਆ। ਤੇ ਸੋਚ ਕੇ ਵੇਖੋ ਭਾਈ ਵੀ ਚੌਦਾਂ ਸਾਲ ਦੀ ਉਮਰ ਵਿੱਚ ਅੱਠ ਵਿਆਹ ਹੋ ਰਹੇ ਐ। ਵੱਡੀ ਬੇਟੀ ਉਹਨਾਂ ਦੀ ਚੌਦਾਂ ਦੀ ਹੋਊ, ਛੋਟੀ ਉਦੋਂ ਸਾਲ ਸਾਲ ਦਾ ਵੀ ਜੇ ਫਰਕ ਲਾਓ, ਇਸ ਹਿਸਾਬ ਨਾਲ ਤੇ ਐਂ ਲੱਗਦਾ ਵੀ ਜਿਹੜੀ ਸਭ ਤੋਂ ਛੋਟਾ ਵਿਆਹ ਕਰਾਇਆ, ਅੱਠੇ ਦੀਆਂ ਅੱਠੇ ਇਕੱਠੀਆਂ ਹੀ ਵਿਆਹਤੀਆਂ ਕਹਿੰਦੇ ਗੁਰੂ ਸਾਹਿਬ ਨਾਲ। ਤੇ ਛੋਟੀ ਨੂੰ ਤੇ ਗੋਦ ਵਿੱਚ ਚੱਕ ਕੇ ਲਿਆਏ ਹੋਣਗੇ ਜਿਹੜੀ ਸਾਰਿਆਂ ਤੋਂ ਛੋਟੀ ਹੋਊ। ਅੱਠ ਅੱਠ ਵਿਆਹ ਵਿਖਾਏ ਆ ਗੁਰੂ ਸਾਹਿਬ ਦੇ। ਇਦਾਂ ਦਾ ਕੁਝ ਸਾਡੇ ਇਤਿਹਾਸ 'ਚ ਲਿਖਿਆ। ਤਾਂ ਕਰਕੇ ਜਦੋਂ ਸਾਡਾ ਦਿਮਾਗ ਚੱਲਣਾ ਹੈ, ਅਸੀਂ ਸੋਚਣਾ ਹੈ ਤੇ ਫਿਰ ਪਤਾ ਲੱਗਣਾ ਭਾਈ ਜਿਹੜਾ ਬੰਦਾ ਤੁਹਾਡੇ ਵਿੱਚੋਂ ਕੋਈ ਵੀਰ ਏਦਾਂ ਕਹਦੇ ਯਾਰ ਮੈਂ ਪਹਿਲਾਂ ਗਲਤ ਸੀ, ਇਹ ਕਿੱਡਾ ਹਿੰਮਤ ਵਾਲਾ ਕੰਮ ਹੈ, ਸਾਰਿਆਂ 'ਚ ਨਹੀਂ ਹੁੰਦਾ। ਕੋਈ ਸ਼ਰਾਬ ਪੀ ਕੇ ਕਵੇ ਮੈਂ ਗਲਤੀ ਕੀਤੀ, ਕੋਈ ਨਸ਼ਾ ਕਰਦਾ ਰਵੇ ਕਹਿੰਦਾ ਮੈਂ ਗਲਤੀ ਕੀਤੀ, ਕੋਈ ਝੂਠ ਬੋਲ ਕੇ ਕਹਿ ਦੇ ਮੈਂ ਗਲਤੀ ਕੀਤੀ, ਇਹ ਬਹਾਦਰਾਂ ਦਾ ਕੰਮ ਹੁੰਦਾ ਹੈ।
ਗਲਤੀ ਕਰਕੇ ਗਲਤੀ ਮੰਨ ਲੈਣਾ, ਪਰ ਸਾਡੇ ਵਾਲੇ ਬੰਦੇ ਕਦੇ ਗਲਤੀ ਕਰਕੇ ਨਹੀਂ ਮੰਨਣਗੇ। ਸਾਰੀ ਜ਼ਿੰਦਗੀ ਜਿਨ੍ਹਾਂ ਨੇ ਗੁੰਮਰਾਹ ਕੀਤਾ, ਸੱਚ ਨਹੀਂ ਦੱਸਿਆ, ਪਰ ਇਹ ਕਦੇ ਨਹੀਂ ਇਹਨਾਂ 'ਚ ਇੰਨੀ ਹਿੰਮਤ ਆ ਸਕਦੀ ਵੀ ਇਹ ਕਦੇ ਕਹਿ ਦੇਣ ਵੀ ਸਾਥੋਂ ਗਲਤੀ ਹੋ ਗਈ। ਤਾਂ ਕਰਕੇ ਥੋੜਾ ਜਿਹਾ ਮਾੜਾ ਜਿਹਾ ਆਪਣਾ ਦਿਮਾਗ ਚਲਾਓ, ਆਪਣੀ ਯੂਨੀਕਨੈਸ ਹੈ ਜਿਹੜੀ ਜਿਹੜੀ ਤੇਰੇ 'ਚ ਗੱਲ ਹੈ ਉਹ ਕਿਸੇ ਦੂਜੇ 'ਚ ਨਹੀਂ। ਤੂੰ ਵੱਖਰਾ ਸਾਰਿਆਂ ਨਾਲੋਂ, ਆਪਣੇ ਆਪ ਨੂੰ ਬਾਹਰ ਕੱਢੋ।
ਹਾਂਜੀ ਜ਼ਿਕਰੀਆ, ਇਹ ਆਪਾਂ ਨਾ ਕੱਲ੍ਹ ਇੱਕ ਵੀਡੀਓ ਦੇਖੀ ਸੀ ਸੂਰਜ ਪ੍ਰਕਾਸ਼ ਦੇ ਬਾਰੇ, ਤੇ ਇਹ ਉਹਦਾ ਸਮਝੋ ਕਿ ਪਾਰਟ ਟੂ ਹੈ, ਉਹਦੇ ਤੋਂ ਅੱਗੇ ਬ- ਬਿਆਨ ਕਰ ਰਹੇ ਨੇ ਬਾਈ ਰਣਜੀਤ Singh dhadrianwale ਕਿ ਜਿਹਦੇ ਵਿੱਚ ਸੂਰਜ ਪ੍ਰਕਾਸ਼ ਲਿਖਿਆ ਗਿਆ ਕਿ ਮਾਈ ਭਾਗੋ ਨੰਗੀ ਰਹੀ ਉਹਨਾਂ ਦੇ ਨਾਲ ਗੁਰੂ ਗੋਬਿੰਦ Singh ਜੀ ਦੇ, ਜੋ ਕਿ ਇੱਕ ਸਿੱਧਾ ਸਾਦਾ ਇਲਜ਼ਾਮ ਹੈ।
ਇਲਜ਼ਾਮ ਕਹਿ ਲਓ ਜਾਂ ਇਹ ਇਹ ਝੂਠ ਕਹਿ ਲਓ।
ਝੂਠ ਕਹਿ ਲਓ, ਜਿਸ ਤਰ੍ਹਾਂ ਕਿ ਬਾਈ ਰਣਜੀਤ Singh dhadrianwale ਕਹਿੰਦੇ ਕਿ ਸਾਨੂੰ ਕਹਿੰਦੇ ਨੇ ਇਤਿਹਾਸ ਨੂੰ ਨਹੀਂ ਮੰਨਦੇ, ਤੇ ਇਹੋ ਜਿਹਾ ਇਤਿਹਾਸ ਅਗਰ ਸਹੀ ਗੱਲ ਕੀਤੀ ਜਾਵੇ ਤੇ ਕੋਈ ਵੀ ਦੁਨੀਆ ਦਾ ਮਜ਼ਹਬ ਨਹੀਂ ਮੰਨਦਾ, ਤੇ ਨਾ ਹੀ ਇਹੋ ਜਿਹੇ ਅ, ਮਜ਼ਹਬ ਦੀ ਬੁਨਿਆਦ ਰੱਖਣ ਵਾਲਾ, ਧਰਮ ਦੀ ਬੁਨਿਆਦ ਰੱਖਣ ਵਾਲਾ ਬੰਦਾ ਇਸ ਲੈਵਲ ਤੱਕ ਡਾਊਨ ਹੋ ਸਕਦਾ ਕਿ ਵੀ ਉਹ ਜਿਹੜਾ ਹੁਣ ਇੱਕ ਪਾਸੇ ਗੁਰੂ ਨਾਨਕ ਜੀ ਕਹਿ ਰਹੇ ਨੇ ਕਿ ਜਿਹੜਾ ਬਗੈਰ ਕੱਪੜਿਆਂ ਤੋਂ ਰਹਿੰਦਾ ਉਹ ਤਾਂ ਦੁਨੀਆ ਦਾ ਚਵਲ ਤਰੀਨ ਬੰਦਾ ਹੈ।
ਮੰਨਦਾ ਨਹੀਂ ਕੋਈ, ਕੋਈ ਵੀ ਧਰਮ ਨਹੀਂ ਮੰਨੇਗਾ। ਬਿਲਕੁਲ ਸਹੀ ਗੱਲ ਆ। ਹੂੰ।
ਇਨਡਾਇਰੈਕਟਲੀ ਅਗਰ ਕਿਹਾ ਜਾਵੇ, ਸਖਤ ਅਲਫਾਜ਼ ਨੇ ਥੋੜ੍ਹੇ ਜਿਹੇ ਭਾਈ ਮਾਜ਼ਰਤ, ਤੇ ਉਹ ਬੁਰਾ ਤਰੀਨ ਬੰਦਾ ਹੈ ਕਿ ਜਿਹੜਾ ਨੰਗਾ ਫਿਰਦਾ, ਮਤਲਬ ਕਿ ਜਿਹਨੂੰ ਆ ਮਜਜ਼ੂਬ ਕਹਿੰਦੇ ਨੇ। ਸਾਡੇ ਇਸਲਾਮ ਮਜ਼ਹਬ 'ਚ ਵੀ ਇੰਜ ਲੋਕ ਰਹਿੰਦੇ ਨੇ ਤੇ ਉਹਨੂੰ ਬੜਾ ਗਲਤ ਸਮਝਿਆ ਜਾਂਦਾ। ਅਗਰ ਇਸਲਾਮ ਨੂੰ ਮੰਨੀਏ ਤੇ ਮਜਜ਼ੂਬ ਬੰਦੇ ਨੂੰ ਬੜਾ ਬੁਰਾ ਸਮਝਿਆ ਜਾਂਦਾ, ਲੇਕਿਨ ਸਾਡੇ ਲੋਕ ਵੀ ਉਹਨਾਂ ਨੂੰ ਪੀਰ ਮੰਨਦੇ ਨੇ।
ਹਾਂ, ਇਹ ਪਤਾ ਨਹੀਂ ਕੀ ਮੁਸੀਬਤ ਆ।
ਇਹ ਪਤਾ ਨਹੀਂ ਕੀ ਮੁਸੀਬਤ ਹੁੰਦੀ ਹੈ ਲੋਕਾਂ ਦੇ ਜ਼ਿਹਨ 'ਚ, ਅਗਰ ਸ਼ੈਤਾਨੀ ਅ, ਸ਼- ਵੜ ਜਾਂਦੀ ਹੈ ਜਾਂ ਕੀ ਹੈ। ਦੂਸਰਾ ਸੂਰਜ ਪ੍ਰਕਾਸ਼ ਦੇ ਬਾਰੇ ਵਾਹਵਾ ਚੀਜ਼ਾਂ ਨਾ ਮਤਲਬ ਕਿ ਇਸ ਤਰ੍ਹਾਂ ਦੀਆਂ ਕੰਟਰੋਵਰਸ਼ੀਅਲ ਨੇ,
ਬਾਕੀ ਕਦੀ ਨਹੀਂ ਕਿਸੇ ਵਿਚਾਰ ਕਥਾ ਵਾਚਕ ਨੇ ਖੋਲੀਆਂ, ਇਹ ਖੋ ਇਹ ਖੋਲਦੇ ਨੇ।
ਲੇਕਿਨ ਇੱਕ ਹਾਂਜੀ, ਤੇ ਇੱਕ ਹੋਰ ਗੱਲ ਇਹਦੇ 'ਚ ਇਹ ਵੇ ਕਿ ਜਿਹੜਾ ਸੂਰਜ ਪ੍ਰਕਾਸ਼ ਦੇ ਵਿੱਚ ਨਾ ਜ਼ਿਕਰੀਆ, ਮੇਰੇ ਖਿਆਲ 'ਚ ਜ਼ਿਆਦਾਤਰ ਜਿਹੜਾ ਲਿਖਿਆ ਗਿਆ ਨਾ ਉਹ ਗੁਰੂ ਗੋਬਿੰਦ Singh ਜੀ ਦੇ ਬਾਰੇ ਲਿਖਿਆ ਗਿਆ ਜਾਂ ਉਹਨਾਂ ਦਾ ਇਤਿਹਾਸ ਲਿਖਿਆ ਗਿਆ, ਤੇ ਉਹ ਇਤਿਹਾਸ ਨੂੰ ਤੁਸੀਂ ਇਹ ਕਹਿ ਲਓ ਕਿ ਤੋੜ ਮਰੋੜ ਕੇ ਵੀ ਹੋ ਸਕਦਾ ਬਿਆਨ, ਕਿਉਂਕਿ ਇਸ ਤਰ੍ਹਾਂ ਦਾ ਇਤਿਹਾਸ ਨਹੀਂ ਹੋ ਸਕਦਾ ਜਿਹੜਾ ਬਾਈ ਰਣਜੀਤ Singh dhadrianwale ਨੇ।
ਹਾਂ, ਬਿਲਕੁਲ ਹੋ ਸਕਦਾ। ਬਿਲਕੁਲ।
ਬਾਕੀ ਦੋ ਸਾਡੀ ਕਰੈਕਸ਼ਨ ਕਰਾ ਦੇਣ ਅਗਰ ਇਹ ਗਲਤ ਗੱਲ ਹੋ ਕਹਿ ਰਹੇ ਨੇ ਜਾਂ ਸਾਡੇ ਕੋਲ ਕੋਈ ਗਲਤ ਹੋ ਰਹੀ ਹੈ, ਤੇ ਇਸ ਤਰ੍ਹਾਂ ਦਾ ਇਤਿਹਾਸ ਨਹੀਂ ਮੰਨਦੇ।
ਹੂੰ।
ਤੇ ਬਾਕੀ ਜਿਹੜਾ ਗਲਤੀ ਹੈ ਨਾ, ਉਹ ਗਲਤੀ ਮੰਨਣੀ ਚਾਹੀਦੀ, ਤੇ ਗਲਤੀ ਮੰਨੋਗੇ ਤੇ ਫੇਰ ਹੀ ਸੁਧਰੇਗੀ।
ਬਿਲਕੁਲ ਮੰਨਣੀ ਚਾਹੀਦੀ।
ਇਹ ਹੋ ਨਹੀਂ ਸਕਦਾ ਕਿ ਵੀ ਬੰਦਾ ਗਲਤੀ ਵੀ ਨਾ ਮੰਨੇ ਤੇ ਬੰਦਾ ਕਵੇ ਮੈਂ ਸੁਧਰ ਵੀ ਜਾਵਾਂ ਜਾਂ ਮੇਰੇ 'ਚ ਚੇਂਜਿੰਗ ਵੀ ਆ ਜਾਏ, ਐਸਾ ਨਹੀਂ ਹੋ ਸਕਦਾ।
ਸੱਚੀ ਗੱਲ। ਨਹੀਂ, ਇੰਝ ਨਹੀਂ ਹੁੰਦਾ।
ਤੇ ਜਿਹੜੇ ਪ੍ਰਚਾਰਕ ਹੁੰਦੇ ਨੇ ਨਾ, ਉਹ ਸਮਝੋ ਕਿ ਆਪਣੇ ਆਪ ਨੂੰ ਮਜ਼ਹਬ ਦਾ ਠੇਕੇਦਾਰ ਸਮਝਦੇ ਨੇ। ਅਗਰ ਆਪਾਂ ਇੰਝ ਗੱਲ ਕਰੀਏ ਨਾ, ਜਿਸ ਤਰ੍ਹਾਂ ਬਾਈ ਰਣਜੀਤ Singh ਨੇ ਕਿਹਾ ਕਿ ਵੀ ਸਾਡੇ ਵਾਲੇ ਮਾਫੀ ਨਹੀਂ ਮੰਗਦੇ, ਦਾੜ੍ਹੀ ਮੋਨੇ ਮੰਗਣ ਲੱਗ ਪੈਂਦੇ ਨੇ, ਗਾਣ ਵਜਾਉਣ ਵਾਲੇ ਅਗਰ ਕੋਈ ਗਲਤ ਗੱਲ ਨਿਕਲ ਜਾਏ ਤੇ ਫੌਰਨ ਜਿਹੜੇ ਮਜ਼ਹਬੀ ਲੋਕ ਨੇ ਉਹ ਕਹਿੰਦੇ ਨੇ ਮਾਫੀ ਮੰਗ, ਤੇ ਉਹ ਫੌਰਨ ਮੰਗ ਲੈਂਦੇ ਨੇ।
ਸੱਚੀ ਸੱਚੀ ਗੱਲ। ਬਿਲਕੁਲ ਸਹੀ ਗੱਲ ਆ।
ਇਹ ਸਿੱਧੂ ਮੂਸੇਵਾਲੇ ਦੇ ਬਾਰੇ ਗੱਲ ਕਰ ਰਹੇ ਸੀ, ਲੇਕਿਨ ਇਹ ਜਿਹੜੇ ਮਜ਼ਹਬੀ ਲੋਕ ਨੇ ਉਹ ਮਾਫੀ ਇਹ ਨਹੀਂ ਮੰਗਦੇ।
ਹਾਂ, ਕਿਹੜਾ ਗਾਣਾ ਉਹਨੇ ਗਾਇਆ ਸੀ?
ਉਹ ਉਦੋਂ ਕਿਧਰੇ ਗਾਇਆ ਸੀ,
ਉਹਨੇ ਫੌਰਨ ਮਾਫੀ ਮੰਗ ਲਈ।
ਹਾਂਜੀ, ਫੌਰਨ ਮਾਫੀ ਮੰਗ ਲਈ ਸੀ। ਤੇ ਇਹ ਗੱਲ ਕਰਨ ਦਾ ਮਕਸਦ ਇਹ ਵੇ ਕਿ ਜਿਹੜੇ ਮਜ਼ਹਬੀ ਲੋਕ ਨੇ ਨਾ, ਉਹ ਤੇ ਆਪਣੇ ਆਪ ਨੂੰ ਨਾ ਮਜ਼ਹਬ ਦਾ ਠੇਕੇਦਾਰ ਸਮਝ ਰਹੇ ਹੁੰਦੇ ਨੇ, ਕਿ ਵੀ ਉਹ ਕਹਿੰਦੇ ਨੇ ਮਜ਼ਹਬ ਹੀ ਸਾਡਾ, ਅਸੀਂ ਇਹਨੂੰ ਜਿਵੇਂ ਮਰਜ਼ੀ ਕਰ ਲਈਏ।
ਹਾਂ
ਉਹ ਮਜ਼ਹਬ ਆਪਣੇ ਪਰਸਨਲ ਫਾਇਦਿਆਂ ਵਾਸਤੇ ਵੀ ਯੂਜ਼ ਕਰੀ ਜਾਂਦੇ ਨੇ। ਉਹ ਜੋ ਉਹਨਾਂ ਨੂੰ ਚੀਜ਼ ਚੰਗੀ ਲੱਗਦੀ ਉਹ ਬਿਆਨ ਕਰਦੇ ਨੇ, ਜੋ ਨਹੀਂ ਚੰਗੀ ਲੱਗਦੀ ਉਹ ਨਹੀਂ ਬਿਆਨ ਕਰਦੇ। ਜਿਸ ਤਰ੍ਹਾਂ ਕਿ ਇਸ ਤਰ੍ਹਾਂ ਦਾ ਇਤਿਹਾਸ ਲਿਖਿਆ ਸੂਰਜ ਪ੍ਰਕਾਸ਼ 'ਚ, ਹਾਂਜੀ, ਉਹ ਬਿਆਨ ਨਹੀਂ ਕਰਦੇ, ਲੇਕਿਨ ਉਹ ਰੱਖਿਆ ਇਸ ਲਈ ਹੈ ਕਿ ਕੱਲ੍ਹ ਨੂੰ ਅਗਰ ਅਸੀਂ ਅਫੀਮ ਖਾਂਦੇ ਹਾਂ ਤੇ ਅਸੀਂ ਕਹਾਂਗੇ ਆਹ ਵੇਖੋ ਜੀ, ਗੁਰੂ ਗੋਬਿੰਦ Singh ਜੀ ਵੀ ਖਾਂਦੇ ਸੀ।
ਹਾਂ, Bhai ਸੰਤੋਖ Singh ਨੇ। ਹਾਂ, ਗੁਰੂ
ਅੱਲਾ ਮਾਫ ਕਰੇ, ਦੁਨੀਆ 'ਤੇ ਨਬੀਆਂ ਪੈਗੰਬਰਾਂ 'ਤੇ ਵੀ ਲੋਕ ਇਲਜ਼ਾਮ ਲਾਉਂਦੇ ਨੇ।
ਹਾਂ
ਉਹ ਗਲਤ ਲਿਖੀਆਂ ਜਾਂਦੀਆਂ ਚੀਜ਼ਾਂ ਤੇ ਗੁਰੂਆਂ ਦੇ ਬਾਰੇ ਵੀ ਲਿਖੀਆਂ ਗਈਆਂ ਨੇ। ਇਸ ਤਰ੍ਹਾਂ ਇਹ ਅਗਰ ਇਤਿਹਾਸ ਇਹ ਵੇ ਤੇ ਫਿਰ ਇਹ ਗਲਤ ਹੈ, ਕਿਉਂਕਿ ਕੋਈ ਵੀ ਮਜ਼ਹਬ ਜਾਂ ਕੋਈ ਬਿਹਤਰ ਜਾਣਦੇ ਹੋਣਗੇ, ਕੋਈ ਵੀ ਮਜ਼ਹਬ ਜਿਹੜਾ ਨਾ ਨਾ ਨਸ਼ੇ ਦੀ ਇਜਾਜ਼ਤ ਦਿੰਦਾ ਤੇ ਨਾ ਜ਼ਨ ਔਰਤ ਦਾ ਜਿਹੜਾ ਨਾ ਉਹਦੇ ਤੋਂ ਮਤਲਬ ਕਿ ਨਸ਼ਾ ਜਿਹੜਾ ਤੇ ਨਾ ਦੌਲਤ ਦਾ।
ਹਾਂ, ਬਾਕੀ ਕਰੈਕਸ਼ਨ ਜਿਹੜੀ ਹੈ ਉਹ ਦੋਸਤ ਬਿਹਤਰ ਜਾਣਦੇ ਹੋਣਗੇ। ਨਸ਼ਾ ਨਾ, ਔਰਤ ਦਾ ਨਸ਼ਾ।
ਇਹ ਤਿੰਨ ਚੀਜ਼ਾਂ ਜਿਹੜੀਆਂ ਨੇ ਨਾ, ਇਹਨਾਂ ਤੋਂ ਜ਼ਿਆਦਾਤਰ ਮਜ਼ਹਬ ਜਿਹੜੇ ਨੇ ਉਹ ਕਹਿੰਦੇ ਨੇ ਕਿ ਪਿੱਛੇ ਹੀ ਰਹੋ ਤੇ ਚੰਗਾ। ਮਜ਼ਹਬ ਰੋਕਦੇ ਨੇ।
ਹੂੰ, ਸੱਚ ਸੱਚੀ ਗੱਲ ਆ।
ਮਜ਼ਹਬ ਜੇ ਔਰਤ ਜਿਹੜਾ ਔਰਤ ਇਹਨੂੰ ਵੀ ਇਹਦੇ ਤੋਂ ਦੂਰ ਰਹਿਣ ਦਾ ਹੀ ਕਿਹਾ ਗਿਆ ਕਿ ਸਿਵਾਏ ਉਸ ਤੋਂ ਕਿ ਜਿਹਦਾ ਨਿਕਾਹ ਹੋਇਆ, ਬਾਕੀ ਤੁਹਾਡੀਆਂ ਭੈਣਾਂ ਵਰਗੀਆਂ ਹੀ ਨੇ, ਮਾਵਾਂ ਭੈਣਾਂ ਹੀ ਨੇ, ਜਾਂ ਮਤਲਬ ਕਿ ਇਸਲਾਮ 'ਚ ਤੇ ਇੰਝ ਕਿਹਾ ਜਾਂਦਾ ਕਿ ਤਮਾਮ ਮੁਸਲਮਾਨ ਆਪਸ 'ਚ ਭਾਈ ਨੇ।
ਹੂੰ, ਸਹੀ ਗੱਲ ਆ।
ਤੇ ਬਾਕੀ ਇਹ ਅਗਰ ਸੂਰਜ ਪ੍ਰਕਾਸ਼ ਦੇ ਬਾਰੇ ਕਿਹਾ ਜਾਵੇ ਯਾਰ, ਅਸੀਂ ਤੇ ਕੋਈ ਬੰਦੇ ਫੈਸਲਾ ਕਰਨ ਵਾਲੇ ਨਹੀਂ ਹੈਗੇ, ਤੇ ਅਗਰ ਦੋਸਤਾਂ ਨੂੰ ਕੋਈ ਇਸ ਬਾਰੇ ਇਨਫੋਰਮੇਸ਼ਨ ਹੋਵੇ ਤੇ ਸਾਨੂੰ ਕਮੈਂਟਸ ਬਾਕਸ 'ਚ ਜ਼ਰੂਰ ਸ਼ੇਅਰ ਕਰਿਆ ਜੇ।
ਹੂੰ,
ਤੇ ਸਾਨੂੰ ਦਿਓ ਇਜਾਜ਼ਤ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਅੱਲਾ।
ਅੱਲਾਹ ਨਿਗਹਿਬਾਨ।